ਦੋਸਤੋ, ਕੱਲ੍ਹ ਬਾਈ ਜਨਵਰੀ ਨੂੰ ਸ਼੍ਰੀ ਰਾਮਚੰਦਰ ਜੀ ਦਾ ਜੋ ਮੰਦਿਰ ਬਣਿਆ ਹੋਇਆ ਅਯੋਧਿਆ ਵਿਖੇ, ਉਸ ਮੰਦਿਰ ਦੇ ਭਾਵੇਂ ਉਹ ਸੰਪੰਨ ਨਹੀਂ ਹੋਇਆਗਾ, ਪਰ ਪ੍ਰਾਣ ਪ੍ਰਤਿਸ਼ਠਾ ਜਿਹੜੀ ਉਹ ਸਿਰੇ ਚੜ੍ਹ ਚੁੱਕੀ ਹੈਗੀ ਆ। ਤੇ ਅਜਿਹੇ ਸਮੇਂ ਦੇ ਦੌਰਾਨ ਕੁਝ ਰਿਪੋਰਟਾਂ ਨੂੰ ਵੀ ਜਿਹੜਾ ਸਾਨੂੰ ਧਿਆਨ ਦੇ ਵਿੱਚ ਰੱਖਣਾ ਚਾਹੀਦਾ। ਇਸ ਸਮੇਂ ਦੇ ਦੌਰਾਨ ਬੀਬੀਸੀ ਤੇ ਨਿਊਜ਼ ਲਾਂਡਰੀ ਦੀਆਂ ਕੁਝ ਰਿਪੋਰਟਾਂ ਤੇ ਨਾਲ ਹੀ ਆ ਜਿਹੜਾ ਪਿਛਲੇ ਸਮੇਂ ਦੇ ਦੌਰਾਨ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਵੱਲੋਂ ਜੋ ਡਿਮਾਂਡ ਉਠਾਈ ਗਈ ਸੀਗੀ, ਉਹਨਾਂ ਰਿਪੋਰਟਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਉਹ ਡਿਮਾਂਡ ਵੀ ਆ ਜਿਹੜੀ ਉਹ ਕਿਸ ਹੱਦ ਤੱਕ ਵਾਜਬ ਆ, ਹੋ ਸਕਦਾ ਜਾਂ ਨਹੀਂ ਹੋ ਸਕਦਾ ਗਾ, ਇਸ ਦੀ ਵੀ ਜਿਹੜੀ ਚਰਚਾ ਤੁਹਾਡੇ ਨਾਲ ਕਰਨੀ ਹੈਗੀ। ਬੀਬੀਸੀ ਨੇ ਵਿਸ਼ੇਸ਼ ਤੌਰ ਦੇ ਉੱਤੇ ਰਿਪੋਰਟ ਕੀਤੀ ਹੈਗੀ ਆ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਜੋ ਇਲੈਕਸ਼ਨ ਹੋ ਰਹੇ ਹੈਗੇ ਆ, ਉਹਨਾਂ ਦਾ ਜੋ ਸ਼੍ਰੀ ਰਾਮਚੰਦਰ ਜੀ ਦਾ ਮੰਦਿਰ ਬਣਿਆ ਹੋਇਆ ਉਸ ਦਾ ਜਿਹੜਾ ਪ੍ਰਭਾਵ ਆ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਦੇ ਉੱਤੇ ਕਿਸ ਕੁ ਹੱਦ ਤੀਕ ਪਊਗਾ, ਉਸ ਦੀ ਰਿਪੋਰਟ ਕੀਤੀ ਹੈ। ਇਸ ਰਿਪੋਰਟ ਨੂੰ ਵੀ ਜਿਹੜਾ ਸਾਨੂੰ ਧਿਆਨ ਦੇ ਵਿੱਚ ਰੱਖਣਾ ਚਾਹੀਦਾ। ਤੇ ਨਾਲ ਹੀ ਆ ਜਿਹੜਾ ਬੀਬੀਸੀ ਨੇ ਆ ਜਿਹੜਾ ਜੋ ਪਾਕਿਸਤਾਨ ਮਿਨਿਸਟਰੀ ਵੱਲੋਂ ਪ੍ਰੈਸ ਬਿਆਨ ਆ ਜਿਹੜਾ ਉਹ ਜਾਰੀ ਕੀਤਾ ਗਿਆ, ਕਿਉਂਕਿ ਉਸ ਪ੍ਰੈਸ ਬਿਆਨ ਦਾ ਵੀ ਜ਼ਿਕਰ ਕਰਨਾ ਤੁਹਾਡੇ ਨਾਲ ਬਣਦਾ ਹੈਗਾ, ਕਿਉਂਕਿ ਕਿਸਾਨਾਂ ਦੀ ਮੰਗ ਦੇ ਨਾਲ ਜੁੜਿਆ ਹੋਇਆ ਇਹ ਮਸਲਾ ਹੈਗਾ। ਇਸ ਕਰਕੇ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰਨੀ ਸਾਡਾ ਫਰਜ਼ ਬਣਦਾ, ਕਿਉਂਕਿ ਪੰਜਾਬ ਦੇ ਲੋਕ ਆ ਜਿਹੜੇ ਉਹ ਸਾਨੂੰ ਦੇਖ ਰਹੇ ਹੈਗੇ ਤੇ ਉਹਨਾਂ ਤੀਕ ਸੱਚੀ ਤੇ ਸਾਫ਼ ਸੁਥਰੀ ਜਾਣਕਾਰੀ ਮੁਹੱਈਆ ਕਰਵਾਉਣੀ ਸਾਡਾ ਫਰਜ਼ ਹੈਗਾ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗਦੀ ਹੈਗੀ ਤੇ ਕਿਰਪਾ ਕਰਕੇ ਇਸ ਵੀਡੀਓ ਨੂੰ ਆ ਜਿਹੜਾ ਲਾਈਕ ਲਾਜ਼ਮੀ ਕਰਨਾ, ਕਮੈਂਟ ਕਰਕੇ ਆਪਣੀ ਰਾਏ ਲਾਜ਼ਮੀ ਦੇਣੀ ਅਤੇ ਵੀਡੀਓ ਨੂੰ ਜਿਹੜਾ ਸ਼ੇਅਰ ਵੀ ਲਾਜ਼ਮੀ ਕਰਨਾ ਹੈਗਾ। ਜੇਕਰ ਗੱਲ ਕਰੀਏ ਤਾਂ ਇਸੇ ਸਮੇਂ ਦੇ ਦੌਰਾਨ ਨਿਊਜ਼ ਲਾਂਡਰੀ ਵੱਲੋਂ ਵੀ ਆ ਇੱਕ ਰਿਪੋਰਟ ਆ ਜਿਹੜੀ ਉਹ ਪ੍ਰਕਾਸ਼ਿਤ ਕੀਤੀ ਗਈ, ਜਿਸ ਦਾ ਸ਼ੀਰਸ਼ਕ ਸੀ ਇੰਡੀਆ is now Hindu ਰਾਸ਼ਟਰ, ਜਿਸ ਦੇ ਵਿੱਚ ਉਹਨਾਂ ਨੇ ਇਹ ਤਲਾਸ਼ਣ ਦੀ ਕੋਸ਼ਿਸ਼ ਕੀਤੀ ਹੈਗੀ ਆ ਕਿ ਲੋਕਾਂ ਨੂੰ ਕਿਸ ਪੱਧਰ ਤੀਕ ਲੱਗਦਾ ਹੈਗਾ ਕਿ ਜੋ ਇਹ ਰਾਮ ਮੰਦਿਰ ਬਣਿਆ ਹੈਗਾ ਉਸ ਰਾਮ ਮੰਦਿਰ ਬਣਨ ਦੇ ਨਾਲ ਹਿੰਦੂ ਰਾਸ਼ਟਰ ਹੈ ਜਿਹੜਾ ਉਹ ਬਣ ਜੂਗਾ ਜਾਂ ਨਹੀਂ ਬਣ ਜੂਗਾ ਜਾਂ ਬਣ ਚੁੱਕਿਆ ਹੈਗਾ। ਤੇ ਅਜਿਹੇ ਸਮੇਂ ਦੇ ਦੌਰਾਨ ਕੁਛ ਕੁ ਲੋਕਾਂ ਤੋਂ ਜਿਹੜੇ ਉਸ ਪ੍ਰਾਣ ਪ੍ਰਤਿਸ਼ਠਾ ਦੇ ਵਿੱਚ ਸ਼ਾਮਲ ਸੀਗੇ ਉਹਨਾਂ ਦੇ ਵਿਚਾਰ ਲਏ ਗਏ ਹੈਗੇ। ਉਹਨਾਂ ਦੁਆਰਾ ਵੀ ਇਹ ਕਿਹਾ ਗਿਆ ਹੈਗਾ ਕਿ ਜੋ ਇਹ ਰਾਮ ਮੰਦਿਰ ਬਣ ਗਿਆ ਹੈਗਾ ਇਸ ਦੇ ਨਾਲ ਹਿੰਦੂ ਰਾਸ਼ਟਰ ਦੇ ਵੱਲ ਆ ਜਿਹੜਾ ਕਦਮ ਆ ਜਿਹੜੇ ਉਹ ਪੁੱਟੇ ਜਾ ਚੁੱਕੇ ਹੈਗੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਸੰਵਿਧਾਨਕ ਢਾਂਚਾ ਵੀ ਆ ਜਿਹੜਾ ਉਹ ਬਦਲ ਦਿੱਤਾ ਜਾਊਗਾ।
आपको लगता है कि राम मंदिर बनना हिंदू राष्ट्र की शुरुआत है? आपको ऐसा लगता है?
शुरुआत शुरू हो गया।
देश विरोधी नारा लगाना गैर जिम्मेदाराना जो उनका है, तो वो भी अब धीरे धीरे ठीक हो जाएगा। हिंदू राष्ट्र बनते ही सारे घर वापसी कर लेंगे, संविधान हम लोग बदलेंगे ना।
ਤੇ ਅਜਿਹੇ ਸਮੇਂ ਦੇ ਵਿੱਚ ਹਿੰਦੂ ਰਾਸ਼ਟਰ ਦੀ ਗੱਲ ਕਰਨਾ ਤੇ ਨਾਲ ਹੀ ਆ ਜਿਹੜਾ, ਕਿਉਂਕਿ ਜਦੋਂ ਹਿੰਦੂ ਰਾਸ਼ਟਰ ਦੀ ਗੱਲ ਆਉਂਦੀ ਹੈਗੀ ਆ, ਜਦੋਂ ਆਰ ਐਸ ਐਸ ਤੇ ਬੀਜੇਪੀ ਵਾਲੇ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਹਾਂ ਅਸੀਂ, ਤਾਂ ਉਸ ਦੇ ਵਿੱਚ ਆ ਜਿਹੜਾ ਆਮ ਤੌਰ ਦੇ ਉੱਤੇ ਘੱਟ ਗਿਣਤੀਆਂ ਦੇ ਲਈ ਜਿਹੜਾ ਹਮੇਸ਼ਾ ਖਤਰੇ ਦੀ ਘੰਟੀ ਹੁੰਦੀ ਆ। ਘੱਟ ਗਿਣਤੀਆਂ ਜਿਨ੍ਹਾਂ ਦੇ ਵਿੱਚ ਸਿੱਖ, ਬੋਧੀ, ਈਸਾਈ, ਮੁਸਲਿਮ ਆ ਜਾਂਦੇ ਹੈਗੇ ਆ, ਉਹਨਾਂ ਵਾਸਤੇ ਵਿਸ਼ੇਸ਼ ਤੌਰ ਦੇ ਉੱਤੇ ਖਤਰੇ ਦੀ ਘੰਟੀ ਬਣ ਜਾਂਦੀ ਹੈਗੀ, ਕਿਉਂਕਿ ਇਸ ਗੱਲ ਨੂੰ ਆ ਜਿਹੜਾ ਕਿਤੇ ਨਾ ਕਿਤੇ ਹਮੇਸ਼ਾ ਹੀ ਆ ਜਿਹੜਾ ਰਾਮ ਮੰਦਰ ਵਾਲੇ ਮੁੱਦੇ ਨੂੰ ਵੀ ਲੈ ਕੇ ਵੀ ਆ ਜਿਹੜਾ ਉਹ ਮੁਸਲਿਮ ਕਮਿਊਨਿਟੀ ਨੂੰ ਲਗਾਤਾਰ ਟਾਰਗੇਟ ਕੀਤਾ ਗਿਆ। ਅਤੇ ਇੰਨਾ ਹੀ ਨਹੀਂ ਗਾ, ਪਿਛਲੇ ਦਿਨੀਂ ਜਦੋਂ ਬਾਈ ਤਰੀਕ ਨੂੰ ਰਾਮ ਮੰਦਰ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਹੈਗੀ ਤੇ ਅਜਿਹੇ ਸਮੇਂ ਦੇ ਦੌਰਾਨ ਬੀ ਬੀ ਸੀ ਨੇ ਜੋ ਪ੍ਰੈਸ ਬਿਆਨ ਪਾਕਿਸਤਾਨ ਦੀ ਹੋਮ ਮਿਨਿਸਟਰੀ ਵੱਲੋਂ ਜਾਰੀ ਕੀਤਾ, ਉਸ ਨੂੰ ਵੀ ਆ ਜਿਹੜਾ ਲੋਕਾਂ ਦੇ ਸਾਹਮਣੇ ਰੱਖਿਆ ਹੈਗਾ। ਇਹਨਾਂ ਪ੍ਰੈਸ ਬਿਆਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਇਆਂ ਤੇ ਪਿਛਲੇ ਸਮੇਂ ਦੇ ਦੌਰਾਨ ਕਿਰਤੀ ਕਿਸਾਨ ਯੂਨੀਅਨ ਵੱਲੋਂ ਤੇ ਕੁਝ ਹੋਰ ਕਿਸਾਨ ਜਥੇਬੰਦੀਆਂ ਵੱਲੋਂ ਅਠਾਰਾਂ ਤੇ ਉੱਨੀ ਸਤੰਬਰ ਨੂੰ ਜੋ ਕਾਨਫਰੰਸਾਂ ਕੀਤੀਆਂ ਗਈਆਂ ਸੀ, ਜਿਸ ਦੇ ਵਿੱਚ ਪਾਕਿਸਤਾਨ ਦੇ ਨਾਲ ਭਾਰਤ ਦੇ ਵਪਾਰ ਸੰਬੰਧੀ ਗੱਲਬਾਤ ਕੀਤੀ ਗਈ ਸੀਗੀ ਅਤੇ ਇਹ ਮੰਗ ਰੱਖੀ ਗਈ ਸੀ ਕਿ ਭਾਰਤ ਦਾ ਪਾਕਿਸਤਾਨ ਦੇ ਨਾਲ ਆ ਜਿਹੜਾ ਉਹ ਵਪਾਰ ਹੋਣਾ ਚਾਹੀਦਾ। ਪਰ ਅਜਿਹੇ ਸਮੇਂ ਜਦੋਂ ਹਿੰਦੂ ਰਾਸ਼ਟਰ ਬਣਨ ਜਾ ਰਿਹਾ ਹੈਗਾ, ਕਿ ਇਹ ਮੰਗ ਆ ਜਿਹੜੀ ਉਹ ਵਾਜਬ ਆ ਜਾਂ ਗੈਰ ਵਾਜਬ ਹੈਗੀ ਹੈ, ਇਸ ਮੁੱਦੇ ਦੇ ਉੱਤੇ ਆ ਜਿਹੜਾ ਉਹ, ਕਿਉਂਕਿ ਸਾਡਾ ਵੀਡੀਓ ਕਰਨ ਦਾ ਮਕਸਦ ਲੋਕਾਂ ਵਾਲੇ ਐਂਗਲ ਤੋਂ ਵੀਡੀਓ ਕਰਨਾ ਹੈਗਾ, ਇਸ ਕਰਕੇ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤੇ ਇਸ ਨੂੰ ਸ਼ੇਅਰ ਲਾਜ਼ਮੀ ਕਰ ਦੇਣਾ ਹੈਗਾ। ਜੇਕਰ ਅਸੀਂ ਉਸ ਪ੍ਰੈਸ ਬਿਆਨ ਦੀ ਵੀ ਗੱਲ ਕਰੀਏ, ਉਸ ਦੇ ਵਿੱਚ ਸਖਤ ਸ਼ਬਦਾਂ ਦੇ ਵਿੱਚ ਬੀਜੇਪੀ ਤੇ ਆਰਐਸਐਸ ਵੱਲੋਂ ਆ ਜੋ ਇਹ ਪ੍ਰੋਗਰਾਮ ਕੀਤਾ ਗਿਆ ਹੈਗਾ, ਉਸ ਦੀ ਜਿਹੜੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਗਈ। ਉਸ ਪ੍ਰੈਸ ਬਿਆਨ ਦੇ ਵਿੱਚ ਲਿਖਿਆ ਹੋਇਆ ਕਿ ਚਰਮਪੰਥੀਆਂ ਦੀ ਇੱਕ ਭੀੜ ਨੇ ਛੇ ਦਸੰਬਰ ਉੱਨੀ ਸੌ ਬਾਨਵੇਂ ਨੂੰ ਸਦੀਆਂ ਪੁਰਾਣੀ ਇੱਕ ਮਸਜਿਦ ਢਾਹ ਦਿੱਤੀ ਸੀ। ਇਹ ਨਿੰਦਣਯੋਗ ਹੈ ਕਿ ਭਾਰਤ ਦੀ ਨਿਆਂਪਾਲਿਕਾ ਨੇ ਨਾ ਸਿਰਫ ਇਸ ਨਿੰਦਣਯੋਗ ਕੰਮ ਕਰਨ ਵਾਲੇ ਲੋਕਾਂ ਨੂੰ ਬਰੀ ਕੀਤਾ, ਬਲਕਿ ਜੋ ਮਸਜਿਦ ਢਾਈ ਗਈ ਉਸ ਦੀ ਜਗ੍ਹਾ ਇੱਕ ਮੰਦਰ ਬਣਾਉਣ ਦੀ ਮਨਜ਼ੂਰੀ ਦੇ ਦਿੱਤੀ। ਢਾਈ ਗਈ ਮਸਜਿਦ ਦੇ ਸਥਾਨ ਉੱਤੇ ਬਣਿਆ ਰਾਮ ਮੰਦਰ ਭਾਰਤ ਦੇ ਲੋਕਤੰਤਰ ਤੇ ਲੰਮੇ ਸਮੇਂ ਲਈ ਇੱਕ ਧੱਬਾ ਰਹੇਗਾ। ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਵਾਰਾਣਸੀ ਦੇ ਗਿਆਨਵਾਪੀ ਮਸਜਿਦ ਅਤੇ ਮਥੁਰਾ ਦੀ ਸ਼ਾਹੀ ਈਦਗਾਹ ਸਹਿਤ ਅਜਿਹੀਆਂ ਮਸਜਿਦਾਂ ਮਸਜਿਦਾਂ ਦੀ ਸੂਚੀ ਵੱਧਦੀ ਜਾ ਰਹੀ ਆ, ਜਿਨ੍ਹਾਂ ਉੱਤੇ ਇਸੇ ਤਰ੍ਹਾਂ ਢਾਏ ਜਾਣ ਦਾ ਖਤਰਾ ਮੰਡਰਾ ਰਿਹਾ ਹੈ। ਭਾਰਤ ਵਿੱਚ ਹਿੰਦੂਤਵ ਵਿਚਾਰਧਾਰਾ ਦੀ ਤੇਜ਼ ਲਹਿਰ ਸੰਪਰਦਾਇਕ ਸਦਭਾਵਨਾ ਅਤੇ ਖੇਤਰੀ ਸ਼ਾਂਤੀ ਦੇ ਲਈ ਗੰਭੀਰ ਖਤਰਾ ਬਣ ਰਹੀ ਹੈ। ਦੋ ਵੱਡੇ ਭਾਰਤੀ ਰਾਜ ਉੱਤਰ ਪ੍ਰਦੇਸ਼ ਅਤੇ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀਆਂ ਨੇ ਰਿਕਾਰਡ ਤੇ ਕਿਹਾ ਹੈ ਕਿ ਬਾਬਰੀ ਮਸਜਿਦ ਦਾ ਢਾਇਆ ਜਾਣਾ ਅਤੇ ਰਾਮ ਮੰਦਰ ਦਾ ਉਦਘਾਟਨ ਪਾਕਿਸਤਾਨੀ ਹਿੱਸੇ ਨੂੰ ਕਬਜ਼ਾਉਣ ਦੀ ਦਿਸ਼ਾ ਵੱਲ ਪਹਿਲਾ ਕਦਮ ਹੈ। ਭਾਵੇਂ ਦੋਵਾਂ ਪਾਸਿਆਂ ਤੋਂ ਬਿਆਨ ਆ ਜਿਹੜੇ ਉਹ ਦਾਗੇ ਜਾ ਰਹੇ ਆ। ਇਸ ਵੀਡੀਓ ਦਾ ਮਕਸਦ ਇਹ ਸਾਬਤ ਕਰਨਾ ਨਹੀਂ ਪਾਕਿਸਤਾਨ ਸਹੀ ਕਹਿ ਰਿਹਾ ਜਾਂ ਭਾਰਤ ਸਹੀ ਕਹਿ ਰਿਹਾ ਹੈਗਾ, ਮੰਦਰ ਕਿਉਂ ਬਣਿਆ, ਮਸਜਿਦ ਕਿਉਂ ਢਾਈ, ਇਹ ਆਪਣਾ ਮੁੱਦਾ ਨਹੀਂਗਾ। ਪਰ ਅਜਿਹੇ ਵਿੱਚ ਆਮ ਲੋਕਾਂ ਦੀ ਜ਼ਿੰਦਗੀ ਦੇ ਉੱਤੇ, ਖਾਸ ਤੌਰ ਦੇ ਉੱਤੇ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਦੇ ਉੱਤੇ ਤੇ ਭਾਰਤ ਦੀ ਆਰਥਿਕਤਾ ਦੇ ਉੱਤੇ ਕਿੱਡਾ ਵੱਡਾ ਇਸ ਦੇ ਨਾਲ ਪ੍ਰਭਾਵ ਪੈ ਰਿਹਾ ਹੈਗਾ, ਇਸ ਦੀ ਪੜਤਾਲ ਕਰਨਾ ਜਿਹੜਾ ਸਾਡਾ ਕਿਤੇ ਨਾ ਕਿਤੇ ਮਕਸਦ ਹੈਗਾ ਤੇ ਸਾਡੀ ਇਹ ਕੋਸ਼ਿਸ਼ ਵੀ ਹੈਗੀ ਆ। ਜੇਕਰ ਆਪਾਂ ਦੇਖੀਏ ਤਾਂ ਇੱਕ ਪਾਕਿਸਤਾਨੀ ਸ਼ਾਇਰ ਨੇ ਵੀ ਲਿਖਿਆ ਸੀਗਾ, ਉਸਤਾਦ ਦਾਮਨ ਨੇ ਲਿਖਿਆ ਸੀ ਕਿ ਵਾਘੇ ਨਾਲ ਅਟਾਰੀ ਦੀ ਨਹੀਂ ਟੱਕਰ, ਨਾ ਹੀ ਗੀਤਾ ਨਾਲ ਕੁਰਾਨ ਦੀ ਏ।
ਨਹੀਂ ਕੁਫਰ ਇਸਲਾਮ ਦਾ ਕੋਈ ਮਸਲਾ ਤੇ ਸਾਰੀ ਗੱਲ ਨਫੇ ਨੁਕਸਾਨ ਦੀ, ਸਾਰੀ ਗੱਲ ਨਫੇ ਨੁਕਸਾਨ ਦੀ ਆ। ਚੰਗੇ ਮੰਦੇ ਆ ਜਿਹੜੇ ਉਹ ਦੋਨੋਂ ਪਾਸੇ ਆ, ਪਰ ਪੰਜਾਬ ਦੇ ਨਾਲ ਪਾਕਿਸਤਾਨ ਦੀ ਆ ਜਿਹੜੀ ਉਹ ਬਹੁਤ ਗੂੜ੍ਹੀ ਸਾਂਝ ਹੈਗੀ ਆ। ਸਦੀਆਂ ਤੋਂ ਹੀ ਵੈਸੇ ਭਾਰਤ ਤੇ ਪਾਕਿਸਤਾਨ ਇਕੱਤਰ ਸੀਗਾ, ਪਰ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਵੰਡ ਹੋਈ ਤਾਂ ਉਸ ਨੇ ਆ ਜਿਹੜਾ ਮੁਸਲਮ ਤੇ ਹਿੰਦੂ ਕਮਿਊਨਿਟੀ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਪਾੜਾ ਖੜ੍ਹਾ ਕਰ ਦਿੱਤਾ ਤੇ ਇੱਕ ਤਰ੍ਹਾਂ ਦੀ ਨਫ਼ਰਤ ਆ ਜਿਹੜੀ ਉਹ ਪੈਦਾ ਹੋ ਗਈ ਆ। ਪਰ ਸੋਚਣ ਵਾਲੀ ਗੱਲ ਇਹ ਵੀ ਹੈਗੀ ਆ ਕਿ ਇਹਨਾਂ ਦੋਹਾਂ ਮੁਲਕਾਂ ਦੇ ਵਿੱਚ ਵਪਾਰ ਆ ਜਿਹੜਾ ਉਹ ਵੱਡੇ ਪੱਧਰ ਦੇ ਉੱਤੇ ਚੱਲਦਾ ਸੀਗਾ। ਜੇਕਰ ਅੱਜ ਇਹ ਵਪਾਰ ਸੜਕੀ ਰਸਤੇ ਰਾਹੀਂ ਹੁੰਦਾ ਹੈਗਾ ਤਾਂ ਦੋਨਾਂ ਮੁਲਕਾਂ ਦੇ ਲੋਕਾਂ ਨੂੰ ਆ ਜਿਹੜਾ ਉਹ ਵੱਡੇ ਪੱਧਰ ਦੇ ਉੱਤੇ ਰਾਹਤ ਮਿਲੂਗੀ, ਕਿਉਂਕਿ ਜਿੱਥੇ ਪਾਕਿਸਤਾਨ ਦੇ ਵਿੱਚ ਇੰਨੇ ਵੱਡੇ ਪੱਧਰ ਦੇ ਉੱਤੇ ਮਹਿੰਗਾਈ ਹੈਗੀ, ਉੱਥੇ ਚੀਜ਼ਾਂ ਮਹਿੰਗੀਆਂ ਹੈਗੀਆਂ, ਆਟਾ ਜਿਹੜਾ ਉਹ ਬਹੁਤ ਮਹਿੰਗੇ ਭਾਅ ਮਿਲ ਰਿਹਾ ਹੈਗਾ, ਕਿਉਂਕਿ ਆਪਣੇ ਹਲੇ ਇੱਧਰ ਹਿੰਦੂ ਰਾਸ਼ਟਰ ਬਣਨਾ ਹੈਗਾ, ਉੱਧਰ ਇਸਲਾਮ ਰਾਸ਼ਟਰ ਆ ਜਿਹੜਾ ਉਹ ਆਲਰੇਡੀ ਬਣ ਚੁੱਕਿਆ ਹੈਗਾ। ਸੋ ਹਿੰਦੂ ਰਾਸ਼ਟਰ ਦੇ ਵਿੱਚ ਪਤਾ ਨਹੀਂ ਕੀ ਹੋਣਾ ਹੈਗਾ, ਉਹ ਆਉਣ ਵਾਲਾ ਸਮਾਂ ਦੱਸੂਗਾ, ਪਰ ਉੱਧਰ ਇਸਲਾਮ ਰਾਸ਼ਟਰ ਜੋ ਬਣਿਆ ਹੈਗਾ ਉਹ ਚੰਗੀ ਤਰ੍ਹਾਂ ਲੋਕਾਂ ਨੂੰ ਦਿਖ ਵੀ ਰਿਹਾ ਹੈਗਾ ਤੇ ਉੱਥੋਂ ਦੇ ਲੋਕਾਂ ਦੀ ਕੰਡੀਸ਼ਨ ਆ ਜਿਹੜੀ ਉਹ ਤੁਸੀਂ ਚੰਗੀ ਤਰ੍ਹਾਂ ਜਿਹੜੀ ਉਹ ਜਾਣਦੇ ਹੋਵੋਗੇ, ਮੀਡੀਆ ਰਾਹੀਂ ਆ ਜਿਹੜੀਆਂ ਕੁਝ ਰਿਪੋਰਟਾਂ ਵੀ ਆ ਤੁਹਾਡੇ ਸਾਹਮਣੇ ਆਉਂਦੀਆਂ ਹੋਣਗੀਆਂ। ਪਰ ਸੋਚਣ ਵਾਲੀ ਗੱਲ ਇਹ ਹੈਗੀ ਆ ਕਿ ਅਜਿਹੇ ਸਮੇਂ ਆ ਜਿਹੜਾ ਵਪਾਰ ਆ ਜਿਹੜਾ ਉਹ ਭਾਰਤ ਦਾ ਪਾਕਿਸਤਾਨ ਦੇ ਨਾਲ ਹੋਣਾ ਜਿਹੜਾ ਉਹ ਕਿੰਨਾ ਕੁ ਲਾਹੇਵੰਦ ਆ। ਕਿਰਤੀ ਕਿਸਾਨ ਯੂਨੀਅਨ ਤੇ ਹੋਰ ਜਥੇਬੰਦੀਆਂ ਵੱਲੋਂ ਆ ਜਿਹੜੇ ਕਿਹੜੇ ਕਿਹੜੇ ਸਟੈਪ ਆ ਜਿਹੜੇ ਉਹ ਚੱਕੇ ਗਏ ਸੀਗੇ, ਉਹਨਾਂ ਦੇ ਕੀ ਤਰਕ ਸੀਗੇ, ਉਸ ਦੇ ਬੇਸ ਦੇ ਉੱਤੇ ਤੁਹਾਡੇ ਨਾਲ ਆ ਜਿਹੜੀ ਉਹ ਗੱਲਬਾਤ ਸਾਂਝੀ ਕਰਨੀ ਚਾਹਾਂਗੇ। ਉਹਨਾਂ ਦਾ ਇਹ ਕਹਿਣਾ ਸੀ, ਉਹਨਾਂ ਨੇ ਆਪਣੇ ਪੈਂਫਲੇਟ ਦੇ ਵਿੱਚ ਇਹ ਗੱਲ ਮੈਂਸ਼ਨ ਕੀਤੀ ਹੈਗੀ ਆ ਕਿ ਉੱਨੀ ਸੌ ਅਠਤਾਲੀ ਤੋਂ ਉਣੰਜਾ ਦੌਰਾਨ ਪਾਕਿਸਤਾਨ ਦਾ ਛਪੰਜਾ ਫੀਸਦੀ ਨਿਰਯਾਤ ਅਤੇ ਬੱਤੀ ਫੀਸਦੀ ਆਯਾਤ ਆ ਜਿਹੜਾ ਉਹ ਭਾਰਤ ਨਾਲ ਸੀਗਾ। ਮਤਲਬ ਇਹ ਹੈਗਾ ਕਿ ਛਪੰਜਾ ਫੀਸਦੀ ਭਾਰਤ ਆ ਜਿਹੜਾ ਆਪਣੀਆਂ ਚੀਜ਼ਾਂ ਬਾਹਰ ਭੇਜਦਾ ਸੀ ਪਾਕਿਸਤਾਨ ਨੂੰ ਅਤੇ ਬੱਤੀ ਫੀਸਦੀ ਆ ਜਿਹੜੀਆਂ ਚੀਜ਼ਾਂ ਉਹ ਪਾਕਿਸਤਾਨ ਤੋਂ ਲੈਂਦਾ ਸੀਗਾ। ਤੇ ਤੁਹਾਨੂੰ ਦੱਸ ਦਈਏ ਕਿ ਜਿ- ਜਿੰਨੀ ਚੀਜ਼ ਆਪਣੇ ਮੁਲਕ ਤੋਂ ਬਾਹਰ ਨੂੰ ਜਾਊਗੀ, ਉਨੀ ਆ ਜਿਹੜੀ ਆਪਣੇ ਦੇਸ਼ ਦੀ ਇਕਨੋਮਿਕਲੀ ਕੰਡੀਸ਼ਨ ਆ ਜਿਹੜੀ ਉਹ ਸਟਰੋਂਗ ਹੁੰਦੀ ਹੈਗੀ ਆ। ਪਰ ਗੱਲ ਇਹ ਹੈਗੀ ਆ ਕਿ ਨਫ਼ਰਤੀ ਦੋਨੇ ਪਾਸੋਂ ਸਿਆਸਤ ਆ, ਲੀਡਰਾਂ ਦੀ ਸਿਆਸਤ ਹੈਗੀ, ਇਸ ਨਫ਼ਰਤ ਦੇ ਅਧੀਨ ਆ ਜਿਹੜਾ ਇਸ ਵਪਾਰ ਨੂੰ ਜਿਹੜਾ ਪ੍ਰਫੁੱਲਤ ਕਰਨ ਦੀ ਹੈ ਜਿਹੜੀ ਉਹ ਕੋਸ਼ਿਸ਼ ਹੀ ਨਹੀਂ ਕੀਤੀ ਜਾ ਰਹੀ ਹੈਗੀ। ਜੇਕਰ ਅਜੋਕੇ ਸਮੇਂ ਦੇ ਵਿੱਚ ਭਾਰਤ ਪਾਕਿਸਤਾਨ ਦੇ ਵਪਾਰ ਦੇ ਆਯਾਤ ਨਿਰਯਾਤ ਦੀ ਗੱਲ ਕਰੀਏ ਤਾਂ ਅਜੋਕੇ ਸਮੇਂ ਦੇ ਵਿੱਚ ਪਾਕਿਸਤਾਨ ਨੂੰ ਜੋ ਭਾਰਤ ਨਿਰਯਾਤ ਕਰ ਰਿਹਾ ਹੈਗਾ ਉਹ ਜ਼ੀਰੋ ਪੁਆਇੰਟ ਤਰੇਹਠ ਫੀਸਦੀ ਆ ਅਤੇ ਜੋ ਉੱਧਰੋਂ ਵਸਤਾਂ ਆ ਰਹੀਆਂ ਹੈਗੀਆਂ ਉਹ ਜ਼ੀਰੋ ਪੁਆਇੰਟ ਦਸ ਫੀਸਦੀ ਆ। ਮਤਲਬ ਅਜੋਕੇ ਸਮੇਂ ਦੇ ਵਿੱਚ ਭਾਰਤ ਦਾ ਪਾਕਿਸਤਾਨ ਦੇ ਨਾਲ ਵਪਾਰ ਆ ਜਿਹੜਾ ਉਹ ਇੰਨਾ ਇਸ ਹੱਦ ਤੀਕ ਆ ਜਿਹੜਾ ਉਹ ਘਟ ਗਿਆ ਤੇ ਦੋਨਾਂ ਪੰਜਾਬਾਂ ਦੇ ਜੋ ਲੋਕ ਹੈਗੇ ਆ ਇਸ ਵਪਾਰ ਦੇ ਘਟਣ ਦੀ ਵਜ੍ਹਾ ਕਰਕੇ ਕਿਤੇ ਨਾ ਕਿਤੇ ਮਹਿੰਗਾਈ ਦੀ, ਮਦਹਾਲੀ ਦੀ ਆ ਜਿਹੜੀ ਮਾਰ ਝੱਲ ਰਹੇ ਹੈਗੇ ਆ, ਕਿਉਂਕਿ ਜਿਸ ਸਮੇਂ ਸਾਡੇ ਇੱਧਰਲੀ ਸਾਈਡ ਕਿਸਾਨ ਆ ਜਿਹੜੇ ਆਪਦੇ ਆਲੂ ਸੜਕਾਂ ਦੇ ਉੱਤੇ ਵਹਾ ਰਹੇ ਹੁੰਦੇ, ਉਸ ਟਾਈਮ ਪਾਕਿਸਤਾਨ ਦੇ ਵਿੱਚ ਆ ਜਿਹੜੀ ਆਲੂਆਂ ਦੀ ਵੱਡੇ ਪੱਧਰ ਦੇ ਉੱਤੇ ਸ਼ਾਰਟ ਹੁੰਦੀ ਹੈਗੀ ਹੈ। ਬਾਕੀ ਜੇ ਸਿੱਧਾ ਡਾਇਰੈਕਟ ਵਪਾਰ ਹੋਊਗਾ ਤਾਂ ਸ਼ਾਇਦ ਉੱਥੋਂ ਉੱਧਰੋਂ ਆ ਜਿਹੜੀ ਮਹਿੰਗਾਈ ਵੀ ਘਟ ਸਕੇ ਅਤੇ ਨਾਲ ਹੀ ਆ ਜਿਹੜਾ ਪੰਜਾਬ ਦੇ ਕਿਸਾਨਾਂ ਨੂੰ ਵੀ ਆ ਜਿਹੜੀ ਕੁਛ ਨਾ ਕੁਛ ਰਾਹਤ ਮਿਲ ਸਕੇ। ਜੇਕਰ ਦੇਖਿਆ ਜਾਵੇ ਤਾਂ ਭਾਰਤ ਦਾ ਪਾਕਿਸਤਾਨ ਦੇ ਨਾਲ ਵਪਾਰ ਆ ਜਿਹੜਾ ਉਹ ਉੱਨੀ ਸੌ ਪੈਂਹਠ ਦੇ ਵਿੱਚ ਇੱਕ ਵਾਰੀ ਬੰਦ ਹੋ ਗਿਆ ਸੀਗਾ, ਪਰ ਉੱਨੀ ਸੌ ਪਝੱਤਰ ਦੇ ਵਿੱਚ ਇਹ ਵਪਾਰ ਆ ਜਿਹੜਾ ਦੁਬਾਰਾ ਤੋਂ ਫੇਰ ਬਹਾਲ ਕਰ ਦਿੱਤਾ ਗਿਆ ਸੀਗਾ। ਪਰ ਅਜੋਕੇ ਸਮੇਂ ਦੇ ਵਿੱਚ ਵੀ ਆ ਜਿਹੜਾ ਵਪਾਰ ਆ ਜਿਹੜਾ ਉਹ ਹੋ ਤਾਂ ਰਿਹਾ ਹੈਗਾ, ਪਰ ਭਾਰਤ ਦਾ ਪਾਕਿਸਤਾਨ ਦੇ ਨਾਲ ਜੋ ਵਪਾਰ ਹੋ ਰਿਹਾ ਹੈਗਾ, ਤੁਹਾਨੂੰ ਜਾਣ ਕੇ ਹੈਰਾਨੀ ਹੋਊਗੀ ਕਿ ਸਿੱਧਾ ਸੜਕੀ ਰਸਤੇ ਰਾਹੀਂ ਵਪਾਰ ਹੋਣ ਦੀ ਬਜਾਏ ਜਿੰਨਾ ਵੀ ਇੱਧਰੋਂ ਮਾਲ ਜਾਂਦਾ ਹੈਗਾ ਉਹ ਅਡਾਨੀ ਦੀ ਮੁੰਦਰਾ ਬੰਦਰਗਾਹ ਰਾਹੀਂ ਜਿਹੜਾ ਹੋ ਕੇ ਆ ਜਿਹੜਾ ਉਹ ਪਾਕਿਸਤਾਨ ਦੇ ਵਿੱਚ ਪਹੁੰਚਦਾ ਹੈਗਾ। ਜਿੱਥੇ ਇੱਕ ਪਾਸੇ ਇਹ ਕਿਹਾ ਜਾ ਰਿਹਾ ਹੈਗਾ ਕਿ ਦੋਨਾਂ ਦੇਸ਼ਾਂ ਦੇ ਵਿੱਚ ਜੇਕਰ ਵਪਾਰ ਹੋਊਗਾ ਤੇ ਨਸ਼ੇ ਤੇ ਅੱਤਵਾਦ ਵਧਣ ਦੀ ਸੰਭਾਵਨਾ ਹੈਗੀ ਆ, ਪਰ ਨਾਲ ਹੀ ਆ ਜਿਹੜਾ ਅਡਾਨੀ ਰਾਹੀਂ ਦੀ ਬੰਦਰਗਾਹ ਰਾਹੀਂ ਜਦੋਂ ਵਪਾਰ ਹੋ ਰਿਹਾ ਹੈਗਾ ਤਾਂ ਅਜਿਹੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਸਿਰਫ ਸਿਰਫ ਇਹ ਸਿਆਸਤ ਲੱਗਦੀ ਹੈਗੀ ਆ ਅਤੇ ਸਿਰਫ ਸਿਰਫ ਅਡਾਨੀ ਅਤੇ ਅੰਬਾਨੀਆਂ ਦੀ ਹੀ ਆ ਜਿਹੜੀ ਘਰ ਭਰਨ ਦੀ ਜਿਹੜੀ ਕਿਤੇ ਨਾ ਕਿਤੇ ਕੋਸ਼ਿਸ਼ ਕੀਤੀ ਜਾ ਰਹੀ ਹੈਗੀ। ਇਸ ਵੱਲ ਵੀ ਆ ਜਿਹੜਾ ਸਾਡੇ ਲੋਕਾਂ ਨੂੰ ਕਿਤੇ ਨਾ ਕਿਤੇ ਧਿਆਨ ਕੇਂਦਰਿਤ ਕਰਨ ਦੀ ਸੋਚਣ ਦੀ ਆ ਜਿਹੜੀ ਜ਼ਰੂਰਤ ਹੈਗੀ ਆ। ਜੇਕਰ ਵਾਸਟ ਲੈਵਲ ਦੇ ਉੱਤੇ ਦੇਖਿਆ ਜਾਵੇ ਤਾਂ ਵਿਸ਼ਵ ਬੈਂਕ ਦੀ ਰਿਪੋਰਟ ਦੋ ਹਜ਼ਾਰ ਅਠਾਰਾਂ ਦੀ ਇਹ ਕਹਿੰਦੀ ਹੈਗੀ ਕਿ ਭਾਰਤ ਦਾ ਪਾਕਿਸਤਾਨ ਦੇ ਨਾਲ ਪੈਂਤੀ ਬਿਲੀਅਨ ਦਾ ਜਿਹੜਾ ਪੈਂਤੀ ਬਿਲੀਅਨ ਡਾਲਰ ਦਾ ਜਿਹੜਾ ਉਹ ਵਪਾਰ ਹੋ ਸਕਦਾ ਹੈਗਾ, ਪਰ ਅਜੋਕੇ ਸਮੇਂ ਦੇ ਵਿੱਚ ਪੈਂਤੀ ਬਿਲੀਅਨ ਦੀ ਬਜਾਏ ਸਿਰਫ ਤੇ ਸਿਰਫ ਤਿੰਨ ਬਿਲੀਅਨ ਡਾਲਰ ਦਾ ਜਿਹੜਾ ਵਪਾਰ ਆ ਜਿਹੜਾ ਉਹ ਹੋ ਰਿਹਾ ਹੈਗਾ। ਜੇਕਰ ਦੇਖੀਏ ਤਾਂ ਦੋ ਹਜ਼ਾਰ ਅਠਾਰਾਂ ਦੀ ਵਿਸ਼ਵ ਬੈਂਕ ਦੀ ਇਸ ਰਿਪੋਰਟ ਦੇ ਮੁਤਾਬਕ ਆ ਜਿਹੜਾ ਪੈਂਤੀ ਸੈਂਤੀ ਬਿਲੀਅਨ ਡਾਲਰ ਦਾ ਜੋ ਵਪਾਰ ਹੋ ਸਕਦਾ ਹੈਗਾ, ਪਰ ਜੇਕਰ ਅਗਾਂਹ ਏਸ਼ੀਆ, ਮੱਧ ਏਸ਼ੀਆ ਤੀਕ ਦੀ ਗੱਲ ਕੀਤੀ ਜਾਵੇ ਤਾਂ ਵਪਾਰ ਆ ਜਿਹੜਾ ਉਹ ਹੋਰ ਵੀ ਬਹੁਤ ਵੱਡੇ ਪੱਧਰ ਤੀਕ ਹੋ ਸਕਦਾ ਹੈਗਾ। ਪਰ ਭਾਰਤ ਸਰਕਾਰ ਸਿਰਫ ਤੇ ਸਿਰਫ ਇਸ ਵਪਾਰ ਨੂੰ ਬੰਦ ਕਰਕੇ ਜਿਹੜਾ ਕਿਤੇ ਨਾ ਕਿਤੇ ਕਿਸਾਨਾਂ ਮਜ਼ਦੂਰਾਂ ਦੇ ਮੂੰਹ ਦੇ ਵਿੱਚੋਂ ਆ ਜਿਹੜੀ ਬੁਰਕੀ ਖੋਹ ਰਹੀ ਹੈਗੀ ਆ, ਕਿਉਂਕਿ ਲਗਾਤਾਰ ਇਸ ਵਪਾਰ ਨਾ ਚੱਲਣ ਦਾ ਘਾਟਾ ਜਿਹੜਾ ਉਹ ਭਾਰਤੀ ਸਰਕਾਰ ਨੂੰ ਨਾ ਹੋਣ ਦੀ ਬਜਾਏ ਆਮ ਲੋਕਾਂ ਨੂੰ ਹੋ ਰਿਹਾ ਹੈਗਾ। ਜੇਕਰ ਦੋਹਾਂ ਦੇਸ਼ਾਂ ਦੇ ਵਿੱਚ ਵਿਚਕਾਰਲੀ ਵਸਤਾਂ ਦੀ ਗੱਲ ਕੀਤੀ ਜਾਵੇ ਤਾਂ ਦੋਹਾਂ ਦੇਸ਼ਾਂ ਦੇ ਵਿੱਚ ਜੋ ਆਦਾਨ ਪ੍ਰਦਾਨ ਹੁੰਦਾ ਉਹ ਲਗਭਗ ਸਾਢੇ ਤਿੰਨ ਸੌ ਵਸਤਾਂ ਦਾ ਜਿਹੜਾ ਉਹ ਆਦਾਨ ਪ੍ਰਦਾਨ ਹੁੰਦਾ, ਅਤੇ ਅਜਿਹੇ ਵਿੱਚ ਕਿਤੇ ਨਾ ਕਿਤੇ ਜੇਕਰ ਵਪਾਰ ਚੱਲਦਾ ਹੈਗਾ ਤਾਂ ਇਸ ਦਾ ਜਿਹੜਾ ਟਰੱਕ ਡਰਾਈਵਰਾਂ ਨੂੰ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਫਾਇਦਾ ਹੁੰਦਾ ਹੈਗਾ। ਪਰ ਇਸੇ ਪੈਂਫਲੇਟ ਦੇ ਵਿੱਚ ਉਨ ਜੋ ਉਹਨਾਂ ਨੇ ਖੋਜ ਕਰਕੇ ਲਿਖਿਆ ਹੈਗਾ, ਉਹਨਾਂ ਨੇ ਇਹ ਵੀ ਦੱਸਿਆ ਹੈਗਾ ਕਿ ਜਿਨ੍ਹਾਂ ਟਰੱਕ ਆਪਰੇਟਰਾਂ ਕੋਲੇ ਪਹਿਲਾਂ ਪੰਜ ਸੌ ਦੇ ਕਰੀਬ ਆ ਜਿਹੜਾ ਟਰੱਕ ਹੁੰਦਾ ਸੀਗਾ, ਪਰ ਅਜੋਕੇ ਸਮੇਂ ਦੇ ਵਿੱਚ ਸਿਰਫ ਸਿਰਫ ਲਗਭਗ ਸੌ ਦੇ ਕਰੀਬ ਹੀ ਆ ਜਿਹੜਾ ਉਹ ਟਰੱਕ ਰਹਿ ਗਿਆ, ਕਿਉਂਕਿ ਵਪਾਰ ਬੰਦ ਹੋ ਗਿਆ। ਵਪਾਰ ਬੰਦ ਹੋਣ ਦੀ ਵਜ੍ਹਾ ਕਰਕੇ ਟਰੱਕ ਬੰਦ ਹੋ ਗਏ, ਟਰੱਕ ਬੰਦ ਹੋਣ ਦੀ ਵਜ੍ਹਾ ਕਰਕੇ ਮਕੈਨਿਕਾਂ ਦਾ ਕੰਮ ਵੀ ਘੱਟ ਗਿਆ, ਅਤੇ ਬਾਕੀ ਆ ਜਿਹੜਾ ਉੱਥੇ ਆਸੇ-ਪਾਸੇ ਉਹਨਾਂ ਟਰੱਕਾਂ ਦੇ ਉੱਤੇ ਲੁਹਾਈ ਢੁਆਈ ਕਰਦੇ ਸੀਗੇ, ਉਹਨਾਂ ਮਜ਼ਦੂਰਾਂ ਦੀ ਜ਼ਿੰਦਗੀ ਵੀ ਆ ਜਿਹੜੀ ਉਹ ਵੱਡੇ ਪੱਧਰ ਦੇ ਉੱਤੇ ਜਿਹੜੀ ਪ੍ਰਭਾਵਿਤ ਹੋਈ ਹੈਗੀ ਆ। ਦੂਸਰੀ ਗੱਲ ਇਹ ਵੀ ਹੈਗੀ ਆ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਬਹੁਤ ਸਾਰੀਆਂ ਅਜਿਹੀਆਂ ਵਸਤਾਂ ਹੈਗੀਆਂ, ਖਾਸ ਤੌਰ ਦੇ ਉੱਤੇ ਸੁੱਕੇ ਮੇਵੇ, ਜਿਪਸਨ, ਕਿਉਂਕਿ ਜੋ ਪਾਕਿਸਤਾਨ ਦੀ ਜਿਪਸਨ, ਉਹਨਾਂ ਨੇ ਦੁਆਰਾ ਇਹ ਦੱਸਿਆ ਗਿਆ ਕਿ ਪਾਕਿਸਤਾਨ ਦੀ ਜਿਪਸਨ ਆ ਜਿਹੜੀ ਉਹ ਮਹਿੰਗੀ ਹੈਗੀ ਆ ਅਤੇ ਰਾਜਸਥਾਨ ਦੀ ਜਿਪਸਨ ਦੇ ਨਾਲ ਉਹ ਕਿਤੇ ਸੌ ਗੁਣਾ ਚੰਗੀ ਆ, ਅਤੇ ਇੱਧਰਲੀ ਸਾਈਡ ਬਹੁਤ ਸਾਰੀ ਜਿਪਸਨ ਆ ਜਿਹੜੀ ਉਹ ਰਾਜਸਥਾਨ ਤੋਂ ਮੰਗਾਈ ਜਾਂਦੀ ਹੈਗੀ ਹੈ, ਜੋ ਕਿ ਸੀਮੈਂਟ ਬਣਾਉਣ ਦੇ ਲਈ ਕੰਮ ਆਉਂਦੀ। ਇੰਨਾ ਹੀ ਨਹੀਂ ਗਾ, ਉਹ ਕਹਿੰਦੇ ਵੀ ਜੇ ਉੱਧਰਲੀ ਜਿਪਸਨ ਇੱਧਰ ਵਰਤੀ ਜਾਵੇ ਤਾਂ ਇਸ ਦੇ ਨਾਲ ਆ ਜੋ ਜ਼ਮੀਨ ਦੇ ਵਿੱਚ ਜਦੋਂ ਉਹ ਪਊਗੀ ਤਾਂ ਇਸ ਦੇ ਨਾਲ ਜ਼ਮੀਨ ਦੇ ਵਿੱਚ ਵੀ ਆ ਜਿਹੜਾ ਉਹ ਪੌਸ਼ਟਿਕਤਾ ਵਧੂਗੀ ਅਤੇ ਜ਼ਮੀਨ ਆ ਜਿਹੜੀ ਉਹ ਵੱਧ ਉਪਜਾਊ ਹੋਊਗੀ। ਆਮ ਤੌਰ ਦੇ ਉੱਤੇ ਇਹ ਵੀ ਗੱਲ ਆ ਜਿਹੜੀ ਉਹ ਵੱਡੇ ਪੱਧਰ ਦੇ ਉੱਤੇ ਕਹੀ ਜਾਂਦੀ ਹੈਗੀ ਆ ਕਿ ਪੰਜਾਬ ਦੇ ਵਿੱਚ ਦੋ ਹੀ ਫਸਲਾਂ ਹੁੰਦੀਆਂ ਹੈਗੀਆਂ, ਕਣਕ ਅਤੇ ਝੋਨਾ, ਜਿਹੜੀਆਂ ਮੁੱਖ ਤੌਰ ਦੇ ਉੱਤੇ ਬੀਜੀਆਂ ਜਾਂਦੀਆਂ ਹੈਗੀਆਂ, ਜਿਸ ਦੇ ਨਾਲ ਆ ਜਿਹੜਾ ਕਿਸਾਨ ਇੱਕ ਵਾਰੀ ਕੰਮ ਕਰਕੇ ਜਿਹੜਾ ਉਹ ਵਿਹਲਾ ਹੋ ਜਾਂਦਾ ਹੈਗਾ, ਪਰ ਇਸ ਦੇ ਨਾਲ ਆ ਵੱਡੇ ਪੱਧਰ ਦੇ ਉੱਤੇ ਮਜ਼ਦੂਰੀ ਘਟਦੀ ਹੈਗੀ। ਜੇਕਰ ਇੱਥੇ ਪੰਜਾਬ ਦੇ ਵਿੱਚ ਫਸਲੀ ਵਿਭਿੰਨਤਾ ਹੋਵੇ, ਵੱਖ-ਵੱਖ ਤਰ੍ਹਾਂ ਦੀਆਂ ਸਬਜ਼ੀਆਂ ਬੀਜੀਆਂ ਜਾਂਦੀਆਂ ਹੋਣ, ਵੱਖ-ਵੱਖ ਤਰ੍ਹਾਂ ਦੀ ਬਾਗਬਾਨੀ ਹੋਵੇ, ਤਾਂ ਨਾਲ ਹੀ ਇੱਧਰਲੀ ਸਾਈਡ ਵਪਾਰ ਵੀ ਹੋਵੇ, ਤਾਂ ਅਜਿਹੇ ਸਮੇਂ ਦੇ ਦੌਰਾਨ ਜਿਹੜੀ ਮਜ਼ਦੂਰਾਂ ਦੀ ਮਜ਼ਦੂਰੀ ਵੀ ਵੱਧਦੀ ਹੈਗੀ ਆ। ਪਰ ਵਪਾਰ ਹੋ ਨਹੀਂ ਰਿਹਾ ਹੈਗਾ, ਇਸ ਕਰਕੇ ਇੱਧਰਲੀ ਸਾਈਡ ਫਸਲੀ ਵਿਭਿੰਨਤਾ ਵੀ ਆ ਜਿਹੜੀ ਉਸ ਤੋਂ ਵੀ ਕਿਸਾਨ ਆ ਜਿਹੜੇ ਕਿਤੇ ਨਾ ਕਿਤੇ ਪਿੱਛਾ ਕਰੀ ਖੜ੍ਹੇ ਹੈਗੇ ਆ, ਕਿਉਂਕਿ ਜੇਕਰ ਕਈ ਵਾਰੀ ਕਿਸਾਨ ਆਲੂ ਬੀਜ ਲੈਂਦਾ ਵੱਧ ਤਾਂ ਆਲੂ ਕਈ ਵਾਰੀ ਸੜਕਾਂ ਦੇ ਉੱਤੇ ਸਿੱਟਣੇ ਪੈ ਜਾਂਦੇ ਆ। ਜੇਕਰ ਕਈ ਵਾਰੀ ਸ਼ਿਮਲਾ ਮਿਰਚ ਵੱਧ ਬੀਜ ਲੈਂਦਾ ਹੈਗਾ ਤਾਂ ਸ਼ਿਮਲਾ ਮਿਰਚ ਆ ਜਿਹੜੀ ਉਹ ਸੜਕਾਂ ਦੇ ਉੱਤੇ ਸਿੱਟਣੀ ਪੈ ਜਾਂਦੀ ਹੈਗੀ ਆ। ਪਰ ਸੋਚਣ ਵਾਲੀ ਗੱਲ ਇਹ ਵੀ ਹੈਗੀ ਆ ਕਿ ਜਿਹੜੇ ਸਮੇਂ ਦੇ ਦੌਰਾਨ ਇੱਧਰਲੀ ਸਾਈਡ ਪੰਜਾਬ ਦੇ ਵਿੱਚ ਸਾਡੇ ਲੋਕ ਸੜਕਾਂ ਦੇ ਉੱਤੇ ਅਜਿਹੀਆਂ ਸਬਜ਼ੀਆਂ ਸਿੱਟਦੇ ਹੈਗੇ ਆ, ਕਿਉਂਕਿ ਉਹਨਾਂ ਦਾ ਬਾਜ਼ਾਰ ਦੇ ਵਿੱਚ, ਮੰਡੀ ਦੇ ਵਿੱਚ ਪ੍ਰੋਪਰ ਰੇਟ ਨਹੀਂ ਮਿਲਦਾ ਹੈਗਾ। ਜੇਕਰ ਉਹ ਵਪਾਰ ਚੱਲਦਾ ਹੋਵੇ ਤਾਂ ਕਿਤੇ ਨਾ ਕਿਤੇ ਮੰਡੀ ਦੇ ਵਿੱਚ ਉਹਨਾਂ ਦਾ ਰੇਟ ਆ ਜਿਹੜਾ ਉਹ ਵਧੇ, ਅਤੇ ਨਾਲ ਹੀ ਆ ਜਿਹੜਾ ਮੰਡੀ ਦੇ ਵਿੱਚ ਹੋਰ ਬਹੁਤ ਸਾਰੇ ਮਜ਼ਦੂਰਾਂ ਦੀ ਵੀ ਆ ਜਿਹੜੀ ਮੰਗ ਦੀ ਆ ਜਿਹੜੀ ਉਹ ਪੂਰਤੀ ਹੋਊਗੀ, ਉਹਨਾਂ ਨੂੰ ਉੱਥੇ ਰੁਜ਼ਗਾਰ ਮਿਲੂਗਾ। ਕਿਤੇ ਨਾ ਕਿਤੇ ਇਸ ਕੱਟੜਪੰਥੀ ਤੋਂ ਉੱਪਰ ਉੱਠਦੇ ਹੋਏ ਕਿਤੇ ਨਾ ਕਿਤੇ ਸਾਡੇ ਲੋਕ ਆ ਜਿਹੜੇ ਉਮੀਦ ਕਰਦੇ ਹੈਗੇ ਆ ਕਿ ਇਹਨਾਂ ਰਿਪੋਰਟਾਂ ਦੇ ਬੇਸ ਦੇ ਉੱਤੇ ਕੁਛ ਨਾ ਕੁਛ ਖੁਦ ਵੀ ਸੋਚਣਗੇ। ਜੇਕਰ ਤੁਹਾਨੂੰ ਸਾਡਾ ਉੱਦਮ ਚੰਗਾ ਲੱਗਿਆ, ਸਾਡਾ ਕੀਤਾ ਕੰਮ ਚੰਗਾ ਲੱਗ ਰਿਹਾ ਹੈਗਾ, ਤੇ ਉਮੀਦ ਕਰਦੇ ਹੈਗੇ ਕਿ ਤੁਸੀਂ ਸਾਡੀ ਕੁਛ ਕੁ ਹੈਲਪ ਵੀ ਕਰੋਗੇ, ਕਿਉਂਕਿ ਕਾਫੀ ਮਿਹਨਤ ਕਰਕੇ ਤੁਹਾਡੇ ਲਈ ਆ ਜਿਹੜੀ ਉਹ ਵੀਡੀਓ ਅਸੀਂ ਕ੍ਰੀਏਟ ਕਰਦੇ ਹੈਗੇ ਆ। ਜੇਕਰ ਤੁਹਾਡੀ ਤੁਸੀਂ ਸਾਡੀ ਹੈਲਪ ਕਰੋਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੀਆਂ ਜਿਹੜੀਆਂ ਉਮੀਦਾਂ ਦੇ ਉੱਤੇ ਆ ਜਿਹੜਾ ਖਰੇ ਉਤਰੀਏ। ਉਮੀਦ ਕਰਦੇ ਹਾਂ ਤੁਸੀਂ ਸਾਡੀ ਕੁਛ ਨਾ ਕੁਛ ਹੈਲਪ ਵੀ ਕਰੋਗੇ, ਕਿਉਂਕਿ ਜੇਕਰ ਵੀਡੀਓ ਤੁਹਾਡੇ ਲਈ ਬਣਾ ਰਹੇ ਹੈਗੇ ਤੇ ਆਸ ਵੀ ਹੈ ਜਿਹੜੀ ਅਸੀਂ ਤੁਹਾਡੇ ਤੋਂ ਕਰਦੇ ਹੈਗੇ ਆ। ਸੋ ਇੰਨੀ ਗੱਲਬਾਤ, ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।